ਦਿੱਲੀ ਦੇ ਵਿੱਚ ਅੱਜ ਐਸਕੇਐਮ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ। ਦੱਸ ਦਈਏ, ਇਸ ਮਹਾਪੰਚਾਇਤ ਵਿੱਚ ਪਹਿਲਾਂ ਜਿਹੜਾ ਦਿੱਲੀ ਪੁਲਿਸ ਵੱਲੋਂ 5000 ਦੇ ਕਰੀਬ ਕਿਸਾਨਾਂ ਨੂੰ ਆਉਣ ਦਾ ਜਿਹੜਾ ਕਹਿ ਲਈਏ ਸੱਦਾ ਦਿੱਤਾ ਗਿਆ ਸੀ ਕਿ 5000 ਕਿਸਾਨ ਹੀ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਔਰ 5000 ਤੋਂ ਵੱਧ ਜਿਹੜੇ ਕਿਸਾਨ ਨੇ ਉਹ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਇਸ ਦੇ ਨਾਲ ਹੀ ਹੁਣ ਦਿੱਲੀ ਪੁਲਿਸ ਵੱਲੋਂ ਇੱਕ ਹੋਰ ਜਿਹੜੀ ਕਹਿ ਲਈਏ ਗਾਈਡਲਾਈਨ ਜਾਰੀ ਕਰ ਦਿੱਤੀ ਗਈ ਹੈ ਕਿ ਕੋਈ ਵੀ ਜਿਹੜਾ ਕਿਸਾਨ ਹੈ ਉਹ ਇਸ ਮਹਾਪੰਚਾਇਤ ਦੇ ਵਿੱਚ ਟਰੈਕਟਰ, ਟਰਾਲੀ ਜਾਂ ਗੱਡੀ ਲੈ ਕੇ ਨਹੀਂ ਪਹੁੰਚ ਸਕਦਾ। ਬਿਲਕੁਲ ਇਸ ਵੇਲੇ ਦੀ ਵੱਡੀ ਖਬਰ ਮਹਾਪੰਚਾਇਤ ਦੇ ਨਾਲ ਜੁੜੀ ਹੋਈ ਹੈ, ਜਿਹੜੀ ਮਹਾਪੰਚਾਇਤ ਅੱਜ ਦਿੱਲੀ ਦੇ ਵਿੱਚ ਐਸਕੇਐਮ ਵੱਲੋਂ ਕੀਤੀ ਜਾ ਰਹੀ ਹੈ। ਉਸ ਦੇ ਉੱਤੇ ਜਿਹੜਾ ਦਿੱਲੀ ਪੁਲਿਸ ਵੱਲੋਂ ਸ਼ਰਤਾਂ ਰੱਖ ਦਿੱਤੀਆਂ ਗਈਆਂ ਨੇ। ਇਹਨਾਂ ਸ਼ਰਤਾਂ ਤੇ ਕਿਸਾਨਾਂ ਨੂੰ ਹੁਣ ਦਿੱਲੀ ਦੇ ਵਿੱਚ ਐਂਟਰੀ ਮਿਲੇਗੀ। ਐਸਕੇਐਮ ਵੱਲੋਂ ਜਿੱਥੇ ਕਿਹਾ ਗਿਆ ਸੀ ਕਿ 2000 ਦੇ ਕਰੀਬ ਜਿਹੜੀਆਂ ਬੱਸਾਂ ਨੇ ਅੱਜ ਇਸ ਮਹਾਪੰਚਾਇਤ ਦੇ ਵਿੱਚ ਪਹੁੰਚਣਗੀਆਂ ਔਰ ਇੱਥੇ ਦੱਸ ਦਈਏ ਕਿ ਜਿਹੜੀਆਂ ਸ਼ਰਤਾਂ ਜਿਹੜੀ ਕਹਿ ਲਈਏ ਵੀ ਸ਼ਰਤਾਂ ਨੇ ਜਿਹੜੀਆਂ ਦਿੱਲੀ ਪੁਲਿਸ ਵੱਲੋਂ ਰੱਖੀਆਂ ਗਈਆਂ ਨੇ, ਸਭ ਤੋਂ ਪਹਿਲੀ ਸ਼ਰਤ ਰੱਖੀ ਗਈ ਹੈ ਵੀ ਕੋਈ ਵੀ ਕਿਸਾਨ ਹੈ ਜਿਹੜਾ ਉਹ ਟਰੈਕਟਰ ਜਾਂ ਟਰਾਲੀ ਲੈ ਕੇ ਇੱਥੇ ਨਹੀਂ ਦਾਖਲ ਹੋ ਸਕਦਾ। ਇਸ ਤੋਂ ਇਲਾਵਾ ਜਿਹੜੀ ਮਹਾ ਪੰਚਾਇਤ ਵਾਲੀ ਜਗ੍ਹਾ ਹੈ, ਜਿਹੜਾ ਕਿ ਮਹਾ ਪੰਚਾਇਤ ਵਾਲਾ ਸਥਾਨ ਹੈ ਰਾਮਲੀਲਾ ਗਰਾਊਂਡ, ਉੱਥੇ ਜਿਹੜਾ ਕਿ ਖਾਣਾ ਕੋਈ ਵੀ ਨਹੀਂ ਬਣਾ ਸਕਦਾ। 11 ਵਜੇ ਦੇ ਆਸ-ਪਾਸ ਜਿਹੜੀ ਮਹਾ ਪੰਚਾਇਤ ਸ਼ੁਰੂ ਹੋਣੀ ਹੈ ਔਰ 3 ਵਜੇ ਜਿਹੜੀ ਮਹਾ ਪੰਚਾਇਤ ਖਤਮ ਹੋਣੀ ਹੈ ਔਰ ਇਸ ਮਹਾ ਪੰਚਾਇਤ ਦੇ ਖਤਮ ਹੋਣ ਤੋਂ ਬਾਅਦ ਕੋਈ ਵੀ ਕਿਸਾਨ ਹੈ ਜਿਹੜਾ ਉਹ ਉੱਥੇ ਨਹੀਂ ਜਿਹੜਾ ਕਿ ਠਹਿਰ ਸਕਦਾ। ਤਾਂ ਹੁਣ ਮਹਾ ਪੰਚਾਇਤ ਤੋਂ ਬਾਅਦ ਅਗਲਾ ਜਿਹੜਾ ਐਕਸ਼ਨ ਹੈ ਉਹ ਕਿਸਾਨਾਂ ਦਾ ਕੀ ਹੋਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।